ਘਰ ਦੇ ਵਿੱਚ ਗਰੀਬੀ ਆਉਣ ਦੇ ਕੀ ਕਾਰਨ ਹਨ? ਜ਼ਰੂਰੀ ਕੰਮ ਆਉਣ ਵਾਲੀਆਂ ਗੱਲਾਂ। ਹਰ ਸਾਲ ਘਰ ਦੇ ਮੈਂਬਰ ਕੋਲ ਮਹਿੰਗੇ ਸਮਾਰਟਫੋਨ ਹੁੰਦੇ ਹਨ। ਦੂਜਿਆਂ ਨੂੰ ਦੇਖ ਕੇ ਬਾਹਰ ਜਾਣ ਦਾ ਰੁਝਾਨ ਹੁੰਦਾ ਹੈ। ਜਿੱਥੇ ਸਾਈਕਲ ਕਾਫੀ ਹੈ, ਉੱਥੇ ਬਾਹਰ ਜਾਣ ਲਈ ਕਾਰ ਦੀ ਵਰਤੋਂ ਕਰਦੇ ਹਾਂ। ਵੀਕਐਂਡ 'ਤੇ ਸ਼ੁੱਧ ਘਰੇ ਬਣਿਆ ਖਾਣਾ ਖਾਣ ਦੀ ਬਜਾਏ ਬਾਹਰੋਂ ਤਲਿਆ ਹੋਇਆ ਖਾਣ ਦੀ ਇੱਛਾ ਰੱਖਦੇ ਹਾਂ। ਬਿਊਟੀ ਪਾਰਲਰ ਅਤੇ ਸੈਲੂਨ 'ਤੇ ਬ੍ਰਾਂਡਡ ਕੱਪੜੇ ਪਾਉਣ ਦੀ ਇੱਛਾ ਰੱਖਦੇ ਹਾਂ। ਜਨਮ ਦਿਨ 'ਤੇ ਵਿਆਹ ਦੀ ਵਰ੍ਹੇਗੰਢ 'ਤੇ ਪੈਸੇ ਬਰਬਾਦ ਕਰਨਾ। ਮੰਗਣੀ ਅਤੇ ਵਿਆਹ ਦੇ ਦੌਰਾਨ ਸਾਧਨਾਂ ਅਤੇ ਹੋਰ ਫਜ਼ੂਲ ਖਰਚੇ ਕਰਨਾ। ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਵਿੱਚ ਪੜ੍ਹਾਈ ਦਾ ਫੈਸ਼ਨ ਰੱਖਣਾ। ਗਲਤ ਚੀਜ਼ਾਂ ਖਾਣ ਦੇ ਕਾਰਨ ਡਾਕਟਰੀ ਸੈਲਰੀ ਦੇ ਵਿੱਚ ਵਾਧਾ। ਕਰਜ਼ਿਆਂ ਅਤੇ ਕ੍ਰੈਡਿਟ 'ਤੇ ਉੱਚ ਵਿਆਜ ਦਰਾਂ ਦੇ ਕਾਰਨ ਹੋਰ ਚੀਜ਼ਾਂ ਖਰੀਦਣ ਦੀ ਬੁਰੀ ਆਦਤ। ਇਹ ਸਾਰੀਆਂ ਚੀਜ਼ਾਂ ਸਾਨੂੰ ਗਰੀਬੀ ਵੱਲ ਲੈ ਕੇ ਜਾਂਦੀਆਂ ਹਨ। ਇਸ ਕਰਕੇ ਇਸ ਨੂੰ ਘਟਾਉਣ ਦੀ ਕੋਸ਼ਿਸ਼ ਕਰੀਏ ਤਾਂ ਜੋ ਅਸੀਂ ਗਰੀਬੀ ਨੂੰ ਦੂਰ।